ਅੱਜ ਸ਼ਾਮ ਨੂੰ ਇੱਕ ਸਾਨੂੰ ਖਬਰ ਮਿਲੀ ਸੀਗੀ ਕਿ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ। ਜਿਹੜਾ ਸਾਡਾ ਵਿਕਟਮ ਸੀਗਾ ਪਲਵਿੰਦਰ ਸਿੰਘ, ਅ, ਉਸ ਨੂੰ ਗੋਲੀ ਲੱਗੀ ਸੀਗੀ। ਉਸ ਨੂੰ ਤੁਰੰਤ ਹਸਪਤਾਲ ਲਿਆਇਆ ਗਿਆ ਇਲਾਜ ਵਾਸਤੇ, ਉਹ ਆਊਟ ਆਫ ਡੇਂਜਰ ਹੈ। ਤੇ ਜਿਹੜਾ ਅਕਿਊਜ਼ਡ ਹੈ, ਪੁਲਿਸ ਨੇ ਉਸ ਨੂੰ ਆਇਡੈਂਟੀਫਾਈ ਕਰ ਲਿਆ ਤੇ ਹੁਣ ਪੂਰੀ ਮੁਸਤੈਦੀ ਨਾਲ ਉਸ ਨੂੰ ਅਰੈਸਟ ਕਰਕੇ ਅਗਲੀ ਕਾਰ- ਕਾਰਵਾਈ ਪਾਈ ਜਾਏਗੀ।
ਹਾਂਜੀ, ਗੁਰਨਾਮ ਸਿੰਘ।
ਕੀ ਗੱਲ ਹੋਈ ਹੈ ਸਾਰੀ? ਉਹਦੇ ਕਿਹਦੇ ਗੋਲੀ ਲੱਗੀ ਹੈ?
ਉਹ ਮੇਰਾ ਭਤੀਜਾ ਹੈ, ਉਹ ਮਤਲਬ ਕਿ ਉਹ ਖੜਾ ਸੀਗਾ ਕਿਸੇ ਦੇ ਘਰ ਦੇ ਅੱਗੇ ਤੇ ਉਹ ਤੇ ਮੁੰਡਾ ਹੱਥ ਕਹਿੰਦਾ ਵੀ ਆਣ ਕੇ ਹੱਥ ਮਿਲਾਇਆ, ਹੱਥ ਮਿਲਾ ਕੇ ਨਾਲ ਦੀ ਨਾਲ ਉਹਨੇ ਪਿਸਟਲ ਕੱਢ ਕੇ ਗੋਲੀ ਮਾਰਤੀ।
ਕੀ ਕਾਰਨ ਕੀ ਰਿਹਾ? ਕਾਰਨ ਪਤਾ ਲੱਗਾ?
ਕਾਰਨ ਦਾ ਕੋਈ ਪਤਾ ਹੀ ਨਹੀਂ ਲੱਗਿਆ ਹੈਗਾ ਹਾਲੇ ਤਾਂ।
ਕੀ ਨਾਮ ਕੀ ਹੈ ਜੀ ਭਤੀਜੇ ਦਾ ਤੁਹਾਡੇ ਦਾ?
ਅਹ ਪ- ਕੁਲਵਿੰਦਰ ਸਿੰਘ।
ਗੋਲੀ ਕਿੱਥੇ ਵੱਜੀ ਹੈ ਜੀ ਉਹਦੀ?
ਉਹਦੇ ਇੱਥੇ ਲੱਗੀ ਹੈ ਗੱਲ ਤੇ ਨਿਕਲੀ, ਨਾਲ ਦੀ ਨਿਕਲ ਗਈ ਸਾਈਡ 'ਚ। ਹਾਂਜੀ, ਮੈਨੂੰ ਤਾਂ ਇਲੈਕਸ਼ਨ ਦਾ ਲੱਗਦਾ ਨਹੀਂ, ਬਾਕੀ ਉਹ ਖੜਾ ਸੀ ਉੱਥੇ, ਹੁਣ ਇਹ ਨਹੀਂ ਪਤਾ ਵੀ ਇਲੈਕਸ਼ਨ, ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਇਲੈਕਸ਼ਨ ਦਾ, ਉਹ ਤੇ ਬਾਅਦ ਚ ਪਤਾ।
ਕੋਈ ਇਲੈਕਸ਼ਨ ਦੇ ਜਿਹੜਾ ਕੋਈ ਕੈਂਡੀਡੇਟ ਖੜਾ ਸੀ, ਉਹਦੇ ਨਾਲ ਦਾ ਕੋਈ ਸੰਬੰਧਿਤ ਵਿਅਕਤੀ ਖੜਾ ਸੀ ਉੱਥੇ ਜੀ?
ਨਹੀਂ ਨਹੀਂ, ਉਹਨਾਂ ਦੇ ਮਤਲਬ ਕਿ ਉਹ ਤੇ ਖੜਾ ਸੀਗਾ ਉਹਨਾਂ ਦੇ ਬੂਹੇ।
ਸਾਨੂੰ ਕੁਝ ਨਹੀਂ ਪਤਾ, ਇਹ ਤਾਂ ਪੁਲਿਸ ਕਰੇਗੀ ਨਾ ਇਨਕੁਆਇਰੀ। ਸਾਨੂੰ ਇਸ ਬਾਰੇ ਕੁਝ ਨਹੀਂ ਗਾ ਪਤਾ, ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ਸਿਰਫ ਇੰਨਾ ਮੈਸੇਜ ਆਇਆ, ਭਤੀਜਾ ਹੀ ਸਾਡਾ। ਹਾਂਜੀ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਹੁਣ ਪੁਲਿਸ ਜਿਹੜੀ ਹੈ ਉਹ ਜਾਣਕਾਰੀ ਸਾਰੀ ਲਏਗੀ, ਉਹ ਦੱਸੇਗੀ ਕੀ ਹੋਇਆ, ਕੀ ਗੱਲਬਾਤ ਕੁਛ।
ਸਰ, ਕੀ ਨਾਮ ਹੈ, ਕੀ ਮਾਮਲਾ ਜਿਹੜਾ ਗੋਲੀ ਚੱਲਣ ਦਾ ਪੂਰਾ, ਕੀ ਗੱਲ ਹੋਈ ਉੱਥੇ? ਕਿਹੜੇ ਪਿੰਡ ਦਾ ਮਾਮਲਾ ਜੀ?
ਝਿੱਲ ਪਿੰਡ ਦਾ।
ਹਾਂ, ਕੀ ਗੱਲ ਹੋਈ ਹੈ, ਕਿਹਦੇ ਗੋਲੀ ਲੱਗੀ ਹੈ, ਕੀ ਕਾਰਨ ਰਿਹਾ ਜੀ?
ਗੱਲ ਦਾ ਤਾਂ ਨਹੀਂ ਪਤਾ ਹੈਗਾ, ਭਤੀਜਾ ਮੇਰਾ। ਹੁਣ ਤਾਂ ਸਭ ਘਰ ਬੈਠਾ ਸੀ ਮੈਂ ਜਦੋਂ ਮੈਨੂੰ ਪਤਾ ਲੱਗਾ, ਛੋਟੇ ਭਰਾ ਦੀ ਮਿਸਿਜ ਆਈ ਘਰੇ ਆ ਕੇ ਕਹਿੰਦੀ ਵੀ ਇਸ ਤਰ੍ਹਾਂ ਕਰਕੇ ਗੋਲੀ ਵੱਜ ਗਈ। ਅਸੀਂ ਇੱਥੇ ਆ ਗਏ ਹੁਣ, ਸਾਨੂੰ ਤਾਂ ਇੰਨਾ ਹੀ ਪਤਾ ਹੈ।
ਭਤੀਜੇ ਦਾ ਨਾਮ ਕੀ ਹੈ ਜੀ ਤੁਹਾਡੇ?
ਪਲਵਿੰਦਰ ਸਿੰਘ।
ਤੁਹਾਡਾ ਨਾਮ ਕੀ ਹੈ?
ਜੋਗਾ ਸਿੰਘ।
ਇਹ ਇਹ ਅ, ਪਿੰਡ ਦੇ ਵਿੱਚ ਹੀ ਹੋਇਆ ਜੀ?
ਅੱਜ ਪਿੰਡ 'ਚ।
ਕਿਹੜਾ ਪਿੰਡ ਕਿਹੜਾ ਜੀ?
ਝਿੱਲ ਪਿੰਡ।
ਇਲੈਕਸ਼ਨ ਤੋਂ ਬਾਅਦ ਮਤਲਬ ਜਦੋਂ VOTING
ਨਹੀਂ, ਸ਼ਾਮ ਨੂੰ ਦਾ ਪੰਜ ਕੁ ਦਾ, ਮਤਲਬ ਸੱਤ ਕੁ ਦਾ ਟਾਈਮ।
ਇਲੈਕਸ਼ਨਾਂ 'ਚ ਖੜੇ ਹੋਏ ਸੀ?
ਨਹੀਂ ਨਹੀਂ, ਇਹ ਤਾਂ ਘਰੋਂ ਨਹੀਂ ਜੀ।
ਤੁਹਾਡੇ ਪਰਿਵਾਰ ਤੋਂ ਜਾਂ ਕੋਈ ਹੋਰ ਕੋਈ ਇਲੈਕਸ਼ਨ ਤੇ ਖੜਾ ਹੋਇਆ ਹੋਵੇ?
ਨਹੀਂ ਜੀ, ਨਹੀਂ ਜੀ, ਨਹੀਂ, ਇਹ ਤਾਂ
ਸਰ, ਜਿਹੜਾ ਇਹ ਅੱਜ ਝਿੱਲ ਮੈਟਰ ਹੋਇਆ, ਕੀ ਮੈਟਰ ਦੱਸੋ ਸਰ?
ਅੱਜ ਸ਼ਾਮ ਨੂੰ ਇੱਕ ਸਾਨੂੰ ਖਬਰ ਮਿਲੀ ਸੀਗੀ ਕਿ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ। ਤੁਰੰਤ ਪੁਲਿਸ ਪਾਰਟੀਆਂ ਉੱਥੇ ਰਸ਼ ਕਰ ਗਈਆਂ ਤੇ ਉਹਨਾਂ ਨੂੰ ਫਿਰ ਪਤਾ ਚੱਲਿਆ ਕਿ ਇੱਕ ਜਿਹੜਾ ਸਾਡਾ ਵਿਕਟਮ ਸੀਗਾ ਪਲਵਿੰਦਰ ਸਿੰਘ, ਅ, ਉਸ ਨੂੰ ਗੋਲੀ ਲੱਗੀ ਸੀਗੀ। ਉਸ ਨੂੰ ਤੁਰੰਤ ਹਸਪਤਾਲ ਲਿਆਇਆ ਗਿਆ ਇਲਾਜ ਵਾਸਤੇ, ਉਹ ਆਊਟ ਆਫ ਡੇਂਜਰ ਹੈ। ਤੇ ਜਿਹੜਾ ਅਕਿਊਜ਼ਡ ਹੈ, ਪੁਲਿਸ ਨੇ ਉਸ ਨੂੰ ਆਇਡੈਂਟੀਫਾਈ ਕਰ ਲਿਆ ਤੇ ਹੁਣ ਪੂਰੀ ਮੁਸਤੈਦੀ ਨਾਲ ਉਸ ਨੂੰ ਅਰੈਸਟ ਕਰਕੇ ਅਗਲੀ ਕਾਰ- ਕਾਰਵਾਈ ਪਾਈ ਜਾਏਗੀ।
ਸਰ।